ਗੁਰਦਾਸਪੁਰ ਦੇ ਕਸਬਾ ਕਾਦੀਆਂ ਵਿਖੇ ਸੁਨਿਆਰੇ ਦਾ ਕੰਮ ਕਰਦਾ ਚਾਚਾ ਤੇ ਉਸਦੇ ਦੋ ਭਤੀਜੇ ਲੋਕਾਂ ਦਾ ਲਗਭਗ 2 ਕਰੋੜ ਰੁਪਏ ਦਾ ਸੋਨਾ ਲੈ ਕੇ ਫਰਾਰ ਹੋ ਗਏ ਸਨ ਤੇ ਇਹ ਚਾਚਾ ਭਤੀਜਾ ਲੋਕਾਂ ਨੂੰ 골ਡ ਲੋਨ ਦਿੰਦੇ ਸਨ ਪਰ ਜਦੋਂ ਸੋਨਾ ਜ਼ਿਆਦਾ ਇਕੱਠਾ ਹੋ ਗਿਆ ਤੇ ਸੋਨੇ ਦਾ ਭਾਅ ਵੀ ਲਗਾਤਾਰ ਵਧਣ ਲੱਗ ਪਿਆ ਤਾਂ ਤਿੰਨੋਂ ਆਪਣੀ ਦੁਕਾਨ ਛੱਡ ਕੇ ਹੀ ਫਰਾਰ ਹੋ ਗਏ ਪਰ ਹੁਣ ਕਾਦੀਆਂ ਪੁਲਿਸ ਨੇ ਇਹਨਾਂ ਵਿੱਚੋਂ ਇੱਕ ਭਤੀਜੇ ਨੂੰ ਅੰਮ੍ਰਿਤਸਰ 에য়ারਪੋਰਟ ਤੋਂ ਗ੍ਰਿਫਤਾਰ ਕਰ ਲਿਆ ਹੈ ਇਹ ਜਾਣਕਾਰੀ ਦਿੰਦੇ ਹੋਏ ਥਾਣਾ ਕਾਦਿਆ ਦੇ ਐਸਐਚਓ ਨਿਰਮਲ ਸਿੰਘ ਨੇ ਦੱਸਿਆ ਕਿ ਰਾਗਵ ਲੁਥਰਾ ਕਰਨ ਲੁਥਰਾ ਦੇ ਨਾਤਾ ਚਾਚਾ ਕੇਵਲ ਕਿਸ਼ਨ ਰੁਥਰਾ ਲੋਕਾਂ ਕੋਲੋਂ ਸੋਨਾ ਲੈ ਕੇ ਉਹਨਾਂ ਵਿਆਜੀ ਪੈਸੇ ਦਿੰਦੇ ਸਨ ਤੇ ਬਹੁਤ ਸਾਰੇ ਲੋਕਾਂ ਕੋਲੋਂ 1 ਕਰੋੜ 92 ਲੱਖ ਰੁਪਇਆ ਤੇ 42 ਤੋਲੇ ਸੋਨਾ ਲੈ ਕੇ ਆਪਣੀ ਦੁਕਾਨ ਨੂੰ ਜਿੰਦੇ ਮਾਰ ਕੇ ਫਰਾਰ ਹੋ ਗਏ ਸਨ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਤਫ਼ਤੀਸ਼ ਕੀਤੀ ਜਾ ਰਹੀ ਹੈ ਤੋਂ ਪਹਿਲਾਂ ਕਾਦਿਆ ਸ਼ਹਿਰ ਦੇ ਸਾਰੇ ਜਿੰਨੇ ਵੀ ਨਮਾਇੰਦੇ ਆ ਉਹਨਾਂ ਨੂੰ ਸਸਰੀ ਕਾਲ ਤੇ ਸ਼ਹਿਰ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੋਈ ਵੀ ਠੱਗੀਆਂ ਚੋਰੀਆਂ ਜਿਹੜੀਆਂ ਉਹ ਨਹੀਂ ਹੋਣ ਦਿੱਤੀਆਂ ਜਾਏਗੀਆਂ ਕੁਝ ਸਮਾਂ ਪਹਿਲਾਂ ਇੱਕ राघव ਮੁਥਰਾ ਉਹਦਾ ਭਰਾ ਤੇ ਇੱਕ ਚਾਚਾ ਇਹਨਾਂ ਤਿੰਨਾਂ ਤਿੰਨਾਂ ਨੇ ਰਲ ਕੇ ਇੱਕ ਠੱਗੀ ਦੀ ਦੁਕਾਨ ਖੋਲੀ ਜਿੱਤੇ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਲੋਕਾਂ ਨੂੰ ਵਿਆਜੀ ਦਿੰਦੇ ਸੀ ਤੇ ਸੋਨਾ ਰੱਖਦੇ ਸੀ ਜਾਂ ਪੈਸੇ ਲੈਂਦੇ ਸੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲ 1 ਕਰੋੜ 92 ਲੱਖ ਦੀ ਠੱਗੀ ਮਾਰੀ ਤੇ 42 ਤੋਂ 42 ਟੋਲੇ ਸੋਨਾ ਇਹ ਲੈ ਕੇ ਤੇ ਉਸ ਤੋਂ ਬਾਅਦ ਜਿੰਦੇ ਮਾਰ ਕੇ ਫਰਾਰ ਹੋ ਗਏ ਜਿਹਦੇ ਅਗੇਂਸਟ ਮੁਕੱਦਮਾ ਨੰਬਰ 6/24 ਥਾਣਾ ਕਾਦੀਆਂ ਦਰਜ ਹੈ ਤੇ ਅਸੀਂ ਤਫਤੀਸ਼ ਦੌਰਾਨ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਕੱਲ ਅੰਮ੍ਰਿਤਸਰ ਤੋਂ ਜਿਹੜਾ ਉਹ ਕਾਬੂ ਕੀਤਾ ਉਦੀ ਜਿਹੜੀ ਅਮਰੀਕੀ ਨਾਲ ਕਸ਼ਿਸ਼ ਅਸੀਂ ਕਰ ਰਹੇ ਆ ਇਹਦਾ ਨਾਮ ਰਾਗਵ ਲੁਥਰਾ ਤੇ ਇਹ ਪ੍ਰੇਮਨਗਰ ਮਲਾਕਾਦੀਆਂ ਦਾ ਰਹਿਣ ਵਾਲਾ ਵਾ ਇਸ ਵੇਲੇ ਜਿਹੜੇ ਇਥੋਂ ਸਭ ਜਿੰਦੇ ਮਾਰਖੇ ਤੇ ਇਹ ਪਰਿਵਾਰ ਸਮੇਤ ਕਿਤੇ ਅਣਦਸੀ ਜਗ੍ਹਾ ਤੇ ਚਲੇ ਗਏ ਸੀ ਤੇ ਇਹਦੇ ਜਿਹੜੇ ਬਾਕੀ ਇੱਕ ਚਾਚਾ ਤੇ ਇੱਕ ਜਿਹੜਾ ਇਹਦਾ ਭਰਾ ਵਾ ਉਹਨਾਂ ਨੂੰ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਵਾ ਉਹ ਜਲਦੀ ਕਾਬੂ ਕੀਤਾ ਜਾਏਗਾ ਇਹਦਾ ਰਿਮਾਂਡ ਲਿਆ ਸੀ 3 ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ ਤੇ ਉਹਦੇ ਤਹਿਤ ਇਹਨਾਂ ਕੋਲ ਜਿਹੜੀ ਹੋਰ ਕਸ਼ਿਸ਼ ਕੀਤੀ ਜਾਏਗੀ ਇਹ ਵਾ ਜਿਹੜਾ ਇੱਕ ਚਾਚਾ ਉਹਦਾ ਨਾਮ ਹੈਗਾ ਕਰਨ ਲੁਥਰਾ ਤੇ ਇੱਕ ਇਹਦਾ ਭਰਾ ਹੈਗਾ ਉਹਦਾ ਨਾਮ ਹੈਗਾ ਕੇਵਲ ਕ੍ਰਿਸ਼ਨ ਲੁਥਰਾ ਜੀ ਤੇ ਇਹ ਦੋਵਾਂ ਦੇ ਜਿਹੜੇ ਇਹ ਹੈਗੇ ਦੋਵੇਂ ਇੱਕ ਚਾਚਾ ਤੇ ਇੱਕ ਭਰਾ ਆ ਇਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼